ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera TV, ਮੈਂ ਹਾਂ ਨੀਰੂ ਬਿਜਲਵਾਨ। congress ਦੇ ਅਧਿਅਕਸ਼ Mallikarjun Kharge ਜੀ ਨੇ ਕੱਲ ਸਮਰਾਲਾ ਪਹੁੰਚ ਰਹੇ ਤੇ ਬਹੁਤ ਸਾਰੀ ਤਿਆਰੀਆਂ ਕੀਤੀ ਜਾ ਰਹੀ ਹੈ। ਸਰ, ਕਿਵੇਂ ਲੱਗਦਾ ਕਿ ਇਸ ਵੇਲੇ ਗਠਬੰਧਨ ਨੂੰ, ਇੰਡੀਆ ਅਲਾਈਅੰਸ ਨੂੰ ਲੈ ਕੇ ਬਹੁਤ ਚਰਚਾਵਾਂ ਨੇ, ਕਿਤੇ ਨਾ ਕਿਤੇ ਇਹ ਲੱਗ ਰਿਹਾ ਲੋਕਾਂ ਨੂੰ ਕਿ ਸ਼ਾਇਦ ਇੰਡੀਆ ਅਲਾਈਅੰਸ ਦੀ ਚਰਚਾਵਾਂ ਨੂੰ ਠੰਡ ਪਾਉਣ ਲਈ ਜੇ ਉਹ ਜ਼ਰੂਰ ਆ ਰਹੇ ਤੇ ਗਰਮਜੋਸ਼ੀ ਭਰਨ ਲਈ?
ਦੇਖੋ, ਧੰਨਵਾਦ ਜੀ ਸਵਾਲ ਲਈ। ਜਿੱਥੋਂ ਤੱਕ congress ਵਰਕਰਸ ਕਨਵੈਨਸ਼ਨ ਹੈ, ਇਹ ਕੱਲ ਹੋਣ ਜਾ ਰਹੀ ਹੈ, ਯਾਨੀ ਕਿ 11 ਫਰਵਰੀ ਨੂੰ ਸਮਰਾਲੇ ਦੇ ਵਿੱਚ। ਉੱਥੇ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਸ਼੍ਰੀ Mallikarjun Kharge ਸਾਹਿਬ ਸਾਡੇ ਐਮਪੀਸ ਤੋਂ ਲੈ ਕੇ, ਐਮਐਲਏਸ ਤੋਂ ਲੈ ਕੇ, ਡਿਸਟ੍ਰਿਕਟ ਪ੍ਰੈਜ਼ੀਡੈਂਟਸ ਤੋਂ ਲੈ ਕੇ, ਬਲਾਕ ਪ੍ਰੈਜ਼ੀਡੈਂਟਸ ਤੋਂ ਲੈ ਕੇ, ਮੰਡਲ ਪ੍ਰੈਜ਼ੀਡੈਂਟਸ, ਕਮੇਟੀ ਮੈਂਬਰਸ ਤੋਂ ਵਰਕਰਸ ਤੱਕ ਸਭ ਦੇ ਨਾਲ ਗੱਲਬਾਤ ਕਰਨਗੇ, ਮੁਲਾਕਾਤ ਕਰਨਗੇ। ਦੂਜਾ ਇਹ ਹੈ ਕਿ ਜਿਹੜਾ ਸਾਡਾ ਪੰਜਾਬ ਪ੍ਰਦੇਸ਼ congress ਕਮੇਟੀ ਦਾ ਸਟੇਟ ਯੂਨਿਟ ਹੈ, ਅਪ ਟੂ ਬੂਥ ਲੈਵਲ ਅਸੀਂ ਤਿਆਰ ਕਰ ਲਿਆ। ਉਹਦੇ ਵਿੱਚ ਤੁਸੀਂ ਦੇਖੋ, 2145 ਮੰਡਲ ਪ੍ਰੈਜ਼ੀਡੈਂਟਸ ਲਾਏ ਗਏ ਹੈ, 24,570 ਮੰਡਲ ਕਮੇਟੀ ਮੈਂਬਰਸ ਲਾਏ ਗਏ ਹੈ, 29 ਡਿਸਟ੍ਰਿਕਟ ਪ੍ਰੈਜ਼ੀਡੈਂਟਸ ਤੇ 2675 ਡਿਸਟ੍ਰਿਕਟ ਕਮੇਟੀ ਮੈਂਬਰਸ ਤੇ 299 ਬਲਾਕ ਪ੍ਰੈਜ਼ੀਡੈਂਟਸ ਤੇ 8959 ਬਲਾਕ ਕਮੇਟੀ ਮੈਂਬਰਸ ਲਾਏ ਗਏ ਹੈ। ਹੁਣ ਇਹ ਸਾਰਾ ਕੁਝ ਪੋਸੀਬਲ ਹੋ ਕਿਉਂ ਸਕਿਆ? ਤਾਂ ਹੋ ਸਕਿਆ ਕਿਉਂਕਿ ਸਰਦਾਰ ਅਮਰਿੰਦਰ ਸਿੰਘ ਜੀ, ਰਾਜਾ ਵੜਿੰਗ ਜੀ ਨੇ ਬੜੀ ਮਿਹਨਤ ਮੁਸ਼ੱਕਤ ਕੀਤੀ, ਅਨਵੇਵਰਿੰਗ ਡੈਡੀਕੇਸ਼ਨ ਤੇ ਪਰਸਿਸਟੈਂਸ ਦਿਖਾਈ ਤੇ due to that hard work, those late late nights spent in Congress Bhavan working hard for the party, early morning spent in Congress Bhavan working hard for the workers, ਉਹਦੇ ਕਰਕੇ ਸਭ ਕੁਝ ਪੋਸੀਬਲ ਹੋ ਸਕਿਆ। ਸਾਡੇ ਲੀਡਰਸ ਤੋਂ ਲੈ ਕੇ ਵਰਕਰਾਂ ਤੱਕ ਸਭ 'ਚ ਉਤਸ਼ਾਹ ਹੈ, ਖੁਸ਼ੀ ਹੈ, ਮੋਟੀਵੇਸ਼ਨ ਹੈ ਕਿ ਅਸੀਂ ਕੱਲ ਇੱਕ ਕਨਵੈਨਸ਼ਨ ਮੀਟਿੰਗ ਕਰਨ ਜਾ ਰਹੇ। It's a significant milestone for us, historic for us. ਦੂਜਾ ਇਹ ਹੈ, ਖੜਗੇ ਸਾਹਿਬ ਸਾਨੂੰ ਇੱਕ ਤਾਂ ਡਾਇਰੈਕਸ਼ਨ ਦਿਖਾਉਣਗੇ, ਗਾਈਡੈਂਸ ਦੇਣਗੇ ਤੇ 2024 ਦੇ ਲੋਕ ਸਭਾ ਇਲੈਕਸ਼ਨ ਦਾ ਬਿਗੁਲ ਵੀ ਵੱਜਦਾ ਤੁਹਾਨੂੰ ਸੁਣਾਈ ਦਊਗਾ ਤੇ ਸਾਰਾ ਪੰਜਾਬ, ਪੰਜਾਬ congress ਇੱਕੋ ਆਵਾਜ਼ 'ਚ ਕਹੂਗਾ ਕਿ bjp ਦੀ ਜਿਹੜੀ ਨਫ਼ਰਤ ਦੀ ਦੁਕਾਨ ਹੈ, ਉਹਨੂੰ ਪੱਕੇ ਤੌਰ ਤੇ ਸ਼ਟਰ ਲਾਇਆ ਜਾਵੇ। ਪੰਜਾਬ ਨੇ ਤਾਂ 20 ਸਾਲ ਲਈ, 25 ਸਾਲ ਲਈ ਲਾਤਾ, ਤਾਲਾ ਵੀ ਮਾਰਤਾ, ਇਹ ਜਲਦੀ ਕਿਤੇ ਖੁੱਲਣਾ ਨਹੀਂ ਹੈ। ਦੇਸ਼ 'ਚ ਜਿਵੇਂ ਹਿਮਾਚਲ, ਕਰਨਾਟਕਾ, ਤੇਲੰਗਾਨਾ 'ਚ ਮੁਕਤ ਕੀਤਾ, ਹੁਣ ਇਹ ਤੋਂ ਬਾਅਦ ਦੇਸ਼ 'ਚ ਵੀ ਕਰਾਂਗੇ, ਕਿਉਂਕਿ bjp ਨੇ ਸਾਡੇ ਲੋਕਤੰਤਰ ਨੂੰ of the BJP, for the BJP, by the BJP ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਬਜਟ ਨੂੰ of the rich, for the rich, by the rich ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਪੁਲਿਸ ਨੂੰ of the AAP, for the AAP, by the AAP ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਸਾਰੇ ਸਰਵੇ, ਤੁਹਾਨੂੰ ਪਤਾ ਕਿਉਂ ਕਹਿ ਰਹੇ congress ਪਾਰਟੀ ਜਿੱਤੂਗੀ, ਸਭ ਤੋਂ ਉੱਤੇ, ਚਾਹੇ ਮੂਡ ਆਫ the nation ਹੈ, ਚਾਹੇ ABP ਹੈ, ਚਾਹੇ ਹੋਰ ਸਰਵੇਜ਼ ਹੈ, ਸਾਰੇ congress ਨੂੰ ਨੰਬਰ 1 ਤੇ, ਦੂਜੇ ਤੇ ਆਪ ਨੂੰ, ਤੀਜੇ ਚੌਥੇ ਤੇ ਡਬਲ ਇੰਜਨ ਨੂੰ, bjp ਨੂੰ ਵੀ 0 ਤੋਂ 2, sad ਨੂੰ ਵੀ 0 ਤੋਂ 2। ਉਹਦਾ ਕਾਰਨ ਕੀ ਹੈ? ਇਹ ਆਫ ਫॉर ਬਾय ਆਪਦੇ ਲਈ ਕਰਦੇ ਹੈ। Congress is of the people, ਲੋਕਾਂ ਲਈ, ਲੋਕਾਂ ਨਾਲ ਤੇ ਲੋਕਾਂ ਕਰਕੇ।
Arshdeep ਜੀ, ਸਰਵੇ ਦੀ ਗੱਲ ਬਾਅਦ ਚ ਕਰਾਂਗੇ, ਲੇਕਿਨ ਜੋ ਗੱਲ ਕਰਨੀ ਹੈ, ਤੁਸੀਂ ਪ੍ਰੈਸ ਕਾਨਫਰੰਸ 'ਚ ਵੀ ਕਿਹਾ ਕਿ ਜੋ ਸਾਬਕਾ ਪ੍ਰਧਾਨ ਰਹੇ, ਭਾਵੇਂ ਸੁਨੀਲ ਜਾਖੜ ਜੀ ਨੇ, ਭਾਵੇਂ ਨਵਜੋਤ ਸਿੰਘ ਸਿੱਧੂ ਨੂੰ, ਨਵਜੋਤ ਸਿੰਘ ਸਿੱਧੂ ਸਮੇਂ ਨਹੀਂ ਦੇ ਪਾਏ, ਤੇ ਤੁਸੀਂ ਦੂਜਾ ਕਿਹਾ ਕਿ ਆਪਣਾ ਜਾਖੜ ਸਾਹਿਬ ਬਾਡੀ ਨਹੀਂ ਬਣਾ ਪਾਏ, ਤੇ ਹੁਣ ਜੇ ਰਾਜਾ ਵੜਿੰਗ ਨੇ ਜੋ ਪ੍ਰਧਾਨ ਨੇ ਇਸ ਵੇਲੇ, ਉਹਨਾਂ ਨੇ ਬਹੁਤ ਕੰਮ ਕੀਤਾ, ਇਹ ਵੀ ਤੁਸੀਂ ਵਿਆਖਿਆਨ ਕੀਤਾ। ਇਸ ਦੇ ਨਾਲ ਇੱਕ ਗੱਲ ਤੁਸੀਂ ਹੋਰ ਕਹੀ, ਜੇ ਕੈਪਟਨ ਅਮਰਿੰਦਰ ਸਿੰਘ ਸੀ, ਉਹ congress ਨੂੰ ਜੋ ਹੈ ਉਹਨਾਂ ਨੇ ਕੈਪਟਨ congress ਬਣਾ ਕੇ ਰੱਖੀ ਸੀ। ਇਸ ਗੱਲ ਨੂੰ ਲੋਕ ਜ਼ਰੂਰ ਸਮਝਣਾ ਚਾਹੇਂਗੇ, ਕਿਉਂਕਿ ਧੜੇਬੰਦੀ ਹਮੇਸ਼ਾ ਹੀ congress ਦੇ ਵਿਚਕਾਰ ਹਮੇਸ਼ਾ ਹੀ ਨਜ਼ਰ ਆਈ ਹੈ।
ਦੇਖੋ, ਤੁਸੀਂ ਤਾਂ ਸਾਡੇ ਡਿਫਰੈਂਸ ਇਨ ਓਪੀਨੀਅਨ ਦੀ ਗੱਲ ਕਰ ਰਹੇ ਹੋ, freedom of speech and expression ਦੀ ਗੱਲ ਕਰ ਰਹੇ ਹੋ। sad 'ਚ ਧੜੇਬੰਦੀ ਨਹੀਂ ਹੈ, ਧੜੇ ਬਣ ਗਏ ਹੈ। sad Taksali, sad Amritsar, sad ਸੰਯੁਕਤ, sad ਯੂਨਾਈਟਿਡ, sad, ਪੰਜ ਪਾਰਟੀਆਂ ਬਣ ਗਈਆਂ ਨਾ।
ਮਤਲਬ ਤੁਸੀਂ ਕਹਿ ਰਹੇ ਹੋ ਫਿਰ ਸਾਰੇ ਆਪਣੇ ਵੱਖ-ਵੱਖ ਹੋ ਜਾਣਗੇ, ਸਾਰੇ ਆਪਣੇ ਆਪਣੇ।
ਨਹੀਂ, ਮੈਂ ਇਹ ਕਹਿ ਰਿਹਾ ਜੀ, ਉਹ ਤਾਂ ਵੱਖ ਹੋ ਗਏ। congress ਇੱਕੋ ਸੀਗੀ, ਇੱਕੋ ਹੈਗੀ ਹੈ ਤੇ ਇੱਕੋ ਰਹੂ ਪੰਜਾਬ ਦੇ ਵਿੱਚ। ਕੈਪਟਨ ਸਾਹਿਬ ਦੀ ਗੱਲ ਕਰ ਰਹੇ ਸੀ ਤੁਸੀਂ, ਕੈਪਟਨ ਸਾਹਿਬ ਕਰਕੇ ਜੇ congress ਦਾ ਫਾਇਦਾ ਹੁੰਦਾ ਹੁੰਦਾ ਨਾ, ਤੇ ਜਦੋਂ ਕੈਪਟਨ ਸਾਹਿਬ ਵੱਖ ਹੋਏ ਸੀਗੇ ਤੇ ਇਲੈਕਸ਼ਨ ਲੜਿਆ ਸੀ 2022 ਦਾ, ਕੀ ਬਣਿਆ ਕੈਪਟਨ ਸਾਹਿਬ ਦਾ ਜੀ? ਹਾਰ ਗਏ ਨਾ ਇਲੈਕਸ਼ਨ। ਇੱਕ ਹੋਰ ਚੀਜ਼ ਮੈਂ ਐਡ ਕਰਦਾ।
ਕੈਪਟਨ ਅਮਰਿੰਦਰ ਸਿੰਘ ਦੇ ਕਰਕੇ ਹੀ congress ਆਈ ਸੀ 2017 ਦੇ ਵਿੱਚ।
ਨਹੀਂ, ਗਲਤ ਜੀ। ਪਹਿਲੀ ਗੱਲ ਤਾਂ congress ਆਈ ਸੀ ਸਾਡੇ ਵਰਕਰਸ ਤੇ ਸਾਰੀ ਲੀਡਰਸ਼ਿਪ ਦੀ ਮਿਹਨਤ ਕਰਕੇ ਤੇ ਪੰਜਾਬ ਤੇ ਪੰਜਾਬ ਦੇ ਲੋਕਾਂ ਦੀ ਮਿਹਨਤ ਕਰਕੇ ਉਹਨਾਂ ਨੇ ਸਾਨੂੰ ਚੁਣਿਆ ਸੀਗਾ। ਇੱਕ ਇੰਡੀਵਿਜੂਅਲ ਦਾ ਜੇ ਰੋਲ ਹੁੰਦਾ ਨਾ, ਤੇ ਜਦੋਂ bjp ਦੇ ਨਾਲ ਜਾ ਕੇ ਰਲ ਗਏ ਸੀਗੇ ਕੈਪਟਨ ਸਾਹਿਬ, ਤੇ bjp ਦੀਆਂ ਕਿੰਨੀਆਂ ਸੀਟਾਂ ਆਈਆਂ ਜੀ? 2 ਸੀਟਾਂ। ਕੈਪਟਨ ਸਾਹਿਬ ਆਪ ਇਲੈਕਸ਼ਨ ਹਾਰ ਗਏ। ਸੋ congress ਪਾਰਟੀ ਤਾਂ ਜਿੱਤੀ ਹੈ ਕਿਉਂਕਿ ਇਹ ਹੱਥ ਪੰਜਾਬ ਦੇ ਲੋਕਾਂ ਨੇ ਫੜਿਆ ਹੋਇਆ, ਤਾਂ ਕਰਕੇ ਐਤਕੀ ਪ੍ਰਿੰਸੀਪਲ ਆਪੋਜੀਸ਼ਨ ਹੈ, ਪਿਛਲੀ ਵਾਰੀ ਸਰਕਾਰ ਸੀਗੀ। ਦੂਜੀ ਗੱਲ ਇਹ ਹੈ ਕਿ ਤੁਹਾਨੂੰ ਮੈਂ ਆਹ ਦੱਸ ਰਿਹਾ ਸੀ ਗੱਲ, ਸਾਡਾ freedom of speech and expression ਹੈ। ਆਮ ਆਦਮੀ ਪਾਰਟੀ ਨੇ ਆਪਦੇ ਫਾਊਂਡਰ ਨਹੀਂ ਜੀ ਬਖਸ਼ੇ। ਯੋਗੇਂਦਰ ਯਾਦਵ ਬਾਹਰ, ਪ੍ਰਸ਼ਾਂਤ ਭੂਸ਼ਣ ਬਾਹਰ, ਛੋਟੇਪੁਰ ਸਾਹਿਬ ਬਾਹਰ, ਲੀਡਰ ਆਫ ਆਪੋਜੀਸ਼ਨ ਬਾਹਰ ਟਵੀਟ ਲਾ ਦਿੰਦੇ ਆ ਇਹ। ਸੋ ਸਾਡੀ ਪਾਰਟੀ 'ਚ ਲੋਕਤੰਤਰ ਹੈ, ਡੀ ਫॉर ਡਿਸਪਲਿਨ ਵੀ ਹੈ, ਡੀ ਫॉर ਡੈਮੋਕ੍ਰੇਸੀ ਵੀ ਹੈ। ਇਹ ਪਾਰਟੀਆਂ ਦੇ ਵਿੱਚ SAD, BJP, AAP, D for dictatorship ਹੈ। All three have one similarity, very high on rhetoric, very low on facts. Therefore Punjab ਨੇ ਮਨ ਬਣਾ ਲਿਆ। ਸਰਵੇਸ ਤੁਸੀਂ ਦੇਖ ਲਿਆ, ਬਹੁਤ ਜਲਦੀ ਅਸਲੀਅਤ 'ਚ ਵੀ ਤੁਸੀਂ ਦੇਖੋਗੇ congress ਪਾਰਟੀ 13-0 ਕਰੂਗੀ ਸਵੀਪ।
ਸਰਵੇਸ ਦੀ ਗੱਲ ਕਰਦੇ ਕਿ ਤੁਸੀਂ ਪਹਿਲੇ ਵੀ ਤੁਸੀਂ ਸਰਵੇ ਨੂੰ ਕਿਹਾ ਆ, ਸਰਵੇਸ ਹਰ ਕੋਈ ਆਪਣੇ ਤਰੀਕੇ ਦੇ ਨਾਲ ਕਰਦਾ। ਤੁਹਾਨੂੰ ਲੱਗਦਾ ਜੇ ਸਰਵੇ ਹੈ ਕਿਤੇ ਨਾ ਕਿਤੇ ਗਣਿਤ ਬੈਠਦੀ ਹੈ, ਭਾਵੇਂ ਲੋਕ ਸਭਾ ਚੁਣਾਵ ਹੋਣ ਜਾਂ ਫਿਰ ਵਿਧਾਨ ਸਭਾ ਚੁਣਾਵ ਹੋਣ, ਉਹਨਾਂ ਨੂੰ ਲੈ ਕੇ ਜੇ ਸਮੀਕਰਨ ਬਣਾਏ ਜਾਂਦੇ ਉਹ ਸਹੀ ਹੁੰਦੇ ਨੇ?
ਦੇਖੋ, ਗੱਲ ਇਸ ਤਰ੍ਹਾਂ ਹੈ ਜੀ, ਸਰਵੇ ਤੇ ਓਪੀਨੀਅਨ ਪੋਲ ਦਾ ਤਾਂ ਪਤਾ ਨਹੀਂ, ਤੇ ਮੈਂ ਤਾਂ ਅੱਗੇ ਵੀ ਕਿਹਾ ਅਸੀਂ ਓਪੀਨੀਅਨ ਪੋਲ 'ਚ ਆਈਏ ਨਾ ਆਈਏ, ਸਰਕਾਰ 'ਚ ਜ਼ਰੂਰ ਆਉਣੇ ਆ। ਤੇ ਐਤਕੀ ਵੀ ਤੁਸੀਂ ਦੇਖੋਗੇ ਸਵੀਪ ਤਾਂ ਕਰਾਂਗੇ ਹੀ ਕਰਾਂਗੇ। ਤੇ ਜਿੱਥੋਂ ਤੱਕ ਗੱਲ ਹੈਗੀ ਹੈ bjp ਦੇ ਭੁਲੇਖੇ ਦੀ, ਦੇਖੋ ਭਾਰਤੀ ਜਨਤਾ ਪਾਰਟੀ ਇੰਡੀਆ ਦੀ ਵਾਰ-ਵਾਰ ਗੱਲ ਕਰਦੀ ਹੈ, ਇਹਨਾਂ ਨੂੰ ਕਦੇ ਕੋਈ ਪੁੱਛੇ ਤਾਂ ਸਹੀ ਵੀ ਨਾਨ ਡੈਮੋਕ੍ਰੈਟਿਕ ਅਲਾਇੰਸ ਦੇ ਜਿਹੜੇ ਫਾਊਂਡਰ ਅਡਵਾਨੀ ਸਾਹਿਬ, ਕਦੇ ਉਹਨਾਂ ਨੂੰ ਆਪਣਾ ਪਾਰਲੀਮੈਂਟ 'ਚ ਦੇਖਿਆ, ਪ੍ਰੈਸ ਕਾਨਫਰੰਸ ਦੇਖਿਆ? ਇਹ ਸਾਡੀ ਗੱਲਾਂ ਕਰਦੇ ਆ ਕਿ ਜੀ ਇਹ ਹੋ ਗਿਆ ਜੀ, ਇਹ ਹੋ ਗਿਆ। ਐਨਡੀਏ ਨੂੰ ਤਾਂ ਛੱਡ ਕੇ AIADMK ਚਲਾ ਗਿਆ, SAD ਚਲਾ ਗਿਆ ਸੀਗਾ, SAD ਸੰਯੁਕਤ ਤਿਆਰੀ ਕਰ ਰਿਹਾ ਹੈ, ਸਮਤਾ ਪਾਰਟੀ ਛੱਡ ਕੇ ਚਲੀ ਗਈ ਸੀ, ਚਾਰ ਹੋਰ ਤਿਆਰੀ ਕਰ ਰਹੇ ਹੈ, ਕਿਉਂਕਿ ਉੱਥੇ ਦਮ ਘੁੱਟਦਾ, ਉੱਥੇ ਡੰਡਾ ਤੰਤਰ ਹੈ, ਸਾਡੇ ਇੱਥੇ ਲੋਕਤੰਤਰ ਹੈ। ਦੂਜੀ ਗੱਲ, ਭਾਰਤ ਰਤਨ ਅਵਾਰਡ ਚੌਧਰੀ ਚਰਨ ਸਿੰਘ ਜੀ, ਨਰਸਿਮਹਾ ਰਾਓ ਜੀ ਤੇ ਜਿਹੜੇ ਹੈਗੇ ਆਪਣੇ MS Swaminathan ਸਾਹਿਬ, ਇਹ ਤਿੰਨੇ ਸਾਡੇ ਭਾਰਤ ਦੇ ਰਤਨ ਨੇ ਤੇ ਇਹਨਾਂ ਨੂੰ ਟ੍ਰਿਬਿਊਟ ਭਾਰਤੀ ਜਨਤਾ ਪਾਰਟੀ ਦੇ ਸਕਦੀ ਸੀਗੀ MSP ਨੂੰ ਲੀਗਲ ਗਾਰੰਟੀ ਬਣਾ ਕੇ ਦੇ ਕੇ ਦਿੱਤਾ। ਮੋਦੀ ਸਾਹਿਬ ਜਦੋਂ ਮੁੱਖ ਮੰਤਰੀ ਸੀਗੇ, ਉਹਨਾਂ ਨੇ ਆਪ ਕਿਹਾ ਸੀਗਾ ਕਿ ਲੀਗਲ ਗਾਰੰਟੀ ਦੇ ਤੌਰ ਤੇ MSP ਦਿੱਤੀ ਜਾਣੀ ਚਾਹੀਦੀ ਹੈ। ਜਦੋਂ PM ਬਣ ਗਏ, MSP ਤਾਂ ਦਿੱਤੀ ਨਹੀਂ, ਕ੍ਰਿਸ਼ੀ ਕਾਨੂੰਨ ਦੇਤੇ, ਜਿਹਦੇ ਕਰਕੇ ਸਾਡਾ 700 ਕਿਸਾਨ ਵੀ ਸ਼ਹੀਦ ਹੋਇਆ। ਲਖੀਮਪੁਰ ਦੇ ਵਿੱਚ bjp ਦੇ ਲਾਟ ਸਾਹਿਬ ਨੇ ਕੁਚਲ ਕੇ ਕਿਸਾਨ ਮਾਰੇ ਵੀ, ਇਹਨਾਂ ਦੇ MP ਨੇ ਕਿਸਾਨਾਂ ਨੂੰ ਟੈਰਰਿਸਟ ਵੀ ਕਹਿਤਾ। ਤੇ ਹੁਣ ਕਿਸਾਨਾਂ ਨੂੰ ਇੱਕ ਵਾਰੀ ਫੇਰ ਉੱਥੇ ਜਾਣ ਦੀ ਲੋੜ ਪਤਾ ਕਿਉਂ ਪੈ ਰਹੀ ਹੈ ਜੀ? ਕਿਉਂਕਿ 6 ਵਾਅਦੇ ਕਰਕੇ ਕਿਸਾਨਾਂ ਨੂੰ ਘਰੇ ਤਾਂ ਭੇਜਤਾ, ਝੂਠਾ ਵਾਅਦਾ ਕੀਤਾ, ਤੁਹਾਨੂੰ MSP ਵੀ ਦੇਵਾਂਗੇ, ਕੇਸ ਵਾਪਸ ਲਵਾਂਗੇ, ਮੁਆਵਜ਼ਾ ਦੇਵਾਂਗੇ, ਇੱਕ ਚੀਜ਼ ਨਹੀਂ ਹੋਈ। ਕਿਸਾਨਾਂ ਦਾ ਮਨ ਥੋੜ੍ਹੀ ਕਰਦਾ ਜੀ, ਕਿਸਾਨ ਚਾਹੁੰਦੇ ਥੋੜ੍ਹੀ ਹੈ ਜੀ ਆਪਦੇ ਘਰਾਂ ਤੋਂ ਦੂਰ ਜਾਣਾ, ਪਰਿਵਾਰਾਂ ਤੋਂ ਦੂਰ ਜਾਣਾ, ਕੰਫਰਟਸ ਆਫ ਹੋਮ ਨੂੰ ਛੱਡਣਾ, ਉਹਨਾਂ ਦੀ ਮਜਬੂਰੀ ਬਣਾਤੀ ਇਹਨਾਂ ਨੇ। ਤੇ ਮੈਂ ਇਹਨਾਂ ਨੂੰ ਇਹੀ ਗੱਲ ਪੁੱਛੂੰਗਾ ਕਿ ਜਿਹੜਾ ਤਿੰਨ ਯੂਨੀਅਨ ਮਿਨਿਸਟਰ ਭੇਜੇ ਹੈ, ਕਿ ਅਦਰਵਾਈਜ਼ ਤੁਹਾਡੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਅਸੀਂ ਸਿਰਫ ਧਰਨੇ ਵਾਲੇ ਨਹੀਂ, ਅਦਰਵਾਈਜ਼ ਵੀ ਭੇਜਿਆ ਕਰੀਏ? ਜਦੋਂ ਮਜਬੂਰੀ ਬਣ ਜਾਂਦੀ ਹੈ bjp, ਇਹ ਸਿਰਫ ਉਦੋਂ ਇਨੀਸ਼ੀਏਟਿਵ ਲੈਂਦੇ ਆ ਵੀ ਕਿਸਾਨ ਜੇ ਆਪਦੇ ਘਰੇ ਔਖਾ ਹੈ, ਜੇ ਕਿਸਾਨ ਆਪਦੇ ਖੇਤ 'ਚ ਔਖਾ ਹੈ, ਤਾਂ ਕੀ ਤੁਹਾਡੀ ਜ਼ਿੰਮੇਵਾਰੀ ਨਹੀਂ ਉਦੋਂ ਵੀ ਮਿਨਿਸਟਰਸ ਭੇਜੋ, ਉਦੋਂ ਵੀ ਡੈਲੀਗੇਸ਼ਨ ਭੇਜੋ, ਉਹਨਾਂ ਦੇ ਸਮਾਧਾਨ ਕੱਢੋ? ਤੇ bjp ਨੇ ਤਾਂ ਉਹ 6 ਵਾਅਦੇ 'ਚੋਂ ਕੁਛ ਕੀਤਾ ਨਹੀਂ। ਪੰਜਾਬ congress ਜਦੋਂ ਸਰਕਾਰ ਸੀ ਪੰਜਾਬ 'ਚ, ਇਕਲੌਤੀ ਪਾਰਟੀ ਸੀ, ਇਕਲੌਤਾ ਸੂਬਾ ਸੀ ਜਿਹਨੇ ਉਹਨਾਂ ਦੇ ਪਰਿਵਾਰਾਂ ਨੂੰ ਜੌਬਸ ਵੀ ਦਿੱਤੀਆਂ, ਜਿਹੜੇ ਕਿਸਾਨ ਸਾਡੇ ਸ਼ਹੀਦ ਹੋਏ ਮੁਆਵਜ਼ਾ ਵੀ ਦਿੱਤਾ ਤੇ ਲਖੀਮਪੁਰ ਤੱਕ ਦਿੱਤਾ। ਸੋ ਮੈਂ ਤਾਂ ਇੰਨੀ ਗੱਲ ਕਹੂੰਗਾ ਕਿ bjp ਕ੍ਰਿਸ਼ੀ ਕਾਨੂੰਨ ਲੈ ਕੇ ਆਈ ਸੀ, ਸ਼੍ਰੋਮਣੀ ਅਕਾਲੀ ਦਲ ਨੇ ਉਹਦੇ ਹੱਕ 'ਚ ਵੀਡੀਓਜ਼ ਬਣਾਈਆਂ, ਆਮ ਆਦਮੀ ਪਾਰਟੀ ਨੇ ਦਿੱਲੀ 'ਚ ਨੋਟੀਫਾਈ ਕੀਤਾ ਤੇ ਉਹ congress ਸੀ ਜਿਹੜੀ ਉਹਨਾਂ ਨੂੰ ਮੁਆਵਜ਼ਾ ਜਿਨ੍ਹਾਂ ਨੇ ਦਿੱਤਾ, ਜਿਨ੍ਹਾਂ ਨੇ ਉਹਨਾਂ ਦੇ ਪਰਿਵਾਰਾਂ ਦੀ ਮਦਦ ਕੀਤੀ ਤੇ ਉਹਨਾਂ ਦੇ ਨਾਲ ਖੜੇ ਸੀਗੇ, ਖੜੇ ਹੈ ਤੇ ਖੜੇ ਰਵਾਂਗੇ, ਨੋ ਮੈਟਰ ਵਾਟ।
ਸ਼੍ਰੋਮਣੀ ਅਕਾਲੀ ਦਲ ਦੀ ਜੇ ਪੰਜਾਬ ਬਚਾਓ ਯਾਤਰਾ, ਉਸ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਉਹ ਪੰਜਾਬ ਬਚਾਓ ਯਾਤਰਾ ਘੱਟ, sad ਬਚਾਓ ਯਾਤਰਾ ਜ਼ਿਆਦਾ ਲੱਗਦੀ ਹੈ ਮੈਨੂੰ। ਮੈਂ ਤਾਂ ਇਹਨਾਂ ਨੂੰ ਇੰਨੀ ਗੱਲ ਹੀ ਕਹੂੰਗਾ ਕਿ ਜੇ congress ਦੀ ਯਾਤਰਾ ਕਾਪੀ ਕਰਨੀ ਹੁੰਦੀ ਹੈ ਤੇ ਘੱਟੋ ਘੱਟ ਚੰਗੇ ਤਰੀਕੇ ਨਾਲ ਤਾਂ ਕਰੋ। ਯਾਤਰਾ ਹੁੰਦੀ ਹੈ ਪੈਦਲ, ਤੁਸੀਂ ਕੱਢ ਰਹੇ ਹੋ ਰੂਬੀਕੌਨ ਜੀਪ ਤੇ, ਕੀ ਇਹ ਯਾਤਰਾ ਹੈ? ਦੂਜੀ ਗੱਲ, ਪੰਜਾਬ ਬਚਾਉਣਾ ਹੈ, ਇਹ ਤੁਹਾਨੂੰ ਲੋਕ ਸਭਾ ਇਲੈਕਸ਼ਨ ਤੋਂ ਪਹਿਲਾਂ ਹੀ ਯਾਦ ਆਉਂਦਾ? ਪਹਿਲਾਂ ਯਾਦ ਨਹੀਂ ਆਇਆ ਪੰਜਾਬ ਬਚਾਉਣਾ? ਜਦੋਂ bjp ਦੇ ਨਾਲ ਸੀ ਉਦੋਂ ਤਾਂ ਤੁਸੀਂ ਕੁਝ ਕੀਤਾ ਨਹੀਂ। ਮਰਸੀ ਪਟੀਸ਼ਨ ਤੇ ਅੱਜ ਤੁਹਾਡਾ ਸਟੈਂਡ ਜਿਹੜਾ ਹੈਗਾ, bjp ਉਹਨੂੰ ਸਪੋਰਟ ਨਹੀਂ ਕਰ ਰਹੀ ਹੈ। ਤੁਸੀਂ ਫੇਰ bjp ਦੀ ਇੱਕ ਵੀ ਆਲੋਚਨਾ ਸੁਣੀ ਜੀ ਪੰਜਾਬ ਬਚਾਓ ਯਾਤਰਾ 'ਚ? ਇੱਕ ਵਾਰੀ ਵੀ ਤੁਸੀਂ ਸੁਣੀ ਨਹੀਂ ਹੋਣੀ। Not one criticism was uttered by Badal Sahib ਜਾਂ ਬਾਈ ਮਜੀਠੀਆ ਸਾਹਿਬ, not one. I'll tell you why. ਕਿਉਂਕਿ ਉਹ ਕਨੈਕਸ਼ਨ ਹੈ ਨਾ ਜੀ bjp ਨਾਲ। ਚਾਹੇ bjp ਜਿੰਨਾ ਮਰਜ਼ੀ ਧੱਕਾ ਕਰ ਲੇ ਪੰਜਾਬ ਨਾਲ, ਸਾਡੀ ਝਾਕੀ ਨਾ ਮਨਜ਼ੂਰ ਕਰ ਦੇ, ਸਾਡਾ RDF ਦਾ, NHM ਦਾ, SAS ਦਾ ਪੈਸਾ ਰੋਕ ਲੇ, ਵਰਲਡ ਕੱਪ ਦਾ ਮੈਚ ਕੋਈ ਨਾ ਦਵੇ, ਪੈਕੇਜ ਕੋਈ ਨਾ ਦਵੇ, ਬਜਟ 'ਚ ਕੁਛ ਨਾ ਦਵੇ, ਸ਼੍ਰੋਮਣੀ ਅਕਾਲੀ ਦਲ ਫਿਰ ਵੀ ਨਾਲ ਜਾ ਕੇ ਖੜਾ ਹੋਊਗਾ ਇਹਨਾਂ ਦੇ। ਤੁਸੀਂ ਦੇਖਿਆ ਜਦੋਂ ਦੇ ਪਾਰਲੀਮੈਂਟ ਦੀ ਇਨੌਗਰੇਸ਼ਨ ਸੀ ਦੇਸ਼ ਦੇ, ਕਿਉਂਕਿ ਰਾਸ਼ਟਰਪਤੀ ਨੂੰ ਸਾਈਡਲਾਈਨ ਕੀਤਾ ਗਿਆ ਸੀਗਾ, 21 ਪਾਰਟੀਆਂ ਨੇ ਬਾਇਕਾਟ ਕੀਤਾ, ਸ਼੍ਰੋਮਣੀ ਅਕਾਲੀ ਦਲ ਉੱਥੇ ਵੀ ਗਿਆ। ਹੋਰ ਵੀ ਜਦੋਂ ਜਦੋਂ ਭਾਰਤੀ ਜਨਤਾ ਪਾਰਟੀ ਗਲਤ ਕਰਦੀ ਹੈ, ਧੱਕਾ ਕਰਦੀ ਹੈ, ਸ਼੍ਰੋਮਣੀ ਅਕਾਲੀ ਦਲ ਉਹਦੇ ਖਿਲਾਫ ਨਹੀਂ, ਉਹਨਾਂ ਨਾਲ ਜਾ ਕੇ ਖੜਾ ਹੋ ਜਾਂਦਾ। ਸੋ ਮੈਂ ਤਾਂ ਇਹੀ ਕਹੂੰਗਾ ਕਿ ਡਬਲ ਇੰਜਨ, ਟਰਬਲ ਇੰਜਨ, ਚਾਹੇ ਟ੍ਰਿਪਲ ਇੰਜਨ ਕਰ ਲਓ, ਜਵਾਬ ਪੰਜਾਬ ਨੇ ਤੁਹਾਨੂੰ ਉਹੀ ਦੇਣਾ, 0 + 0 = 0। ਸਰਵੇ ਵੀ 0 ਸੀਟਾਂ ਦਿਖਾ ਰਹੇ ਹੈ। bjp ਦਾ ਟੈਨਿਓਰ ਵੀ ਖਾਲੀ ਰਿਹਾ, ਬਜਟ ਵੀ ਖਾਲੀ ਰਿਹਾ, ਸੋ ਸੀਟਾਂ ਵਾਲਾ ਝੋਲਾ ਵੀ ਇਹਨਾਂ ਦਾ ਖਾਲੀ ਕਰੂ ਪੰਜਾਬ।
ਅੱਛਾ, ਆਉਣ ਵਾਲੇ ਦਿਨਾਂ ਦੇ ਵਿਚਕਾਰ ਆਫਟਰ 11, ਮਤਲਬ ਕੱਲ ਤੋਂ ਬਾਅਦ ਜੋ ਹੁੰਕਾਰ ਭਰੀ ਜਾਏਗੀ ਲੋਕ ਸਭਾ ਚੁਣਾਵ ਦੇ ਲਈ 24 ਦੇ, ਤੁਹਾਨੂੰ ਕੀ ਲੱਗਦਾ ਕਿੰਨਾ ਕੁ ਬਦਲਾਵ ਆਏਗਾ ਕਾਰਜਕਰਤਾ ਦੇ ਵਿਚਕਾਰ, ਕਿਉਂਕਿ ਇੰਡੀਆ ਅਲਾਇੰਸ ਨੂੰ ਲੈ ਕੇ ਉਹ ਜ਼ਰੂਰ ਨਿਰਾਸ਼ ਸੀਗੇ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਸਾਡੇ ਵਰਕਰਸ, ਮੈਂ ਤੁਹਾਨੂੰ ਦੱਸਿਆ, ਬਹੁਤ ਉਤਸ਼ਾਹਿਤ ਨੇ, ਬਹੁਤ ਮੋਟੀਵੇਟਿਡ ਨੇ। Everybody is very very positive. Positive ਕਿਉਂ? ਕਿਉਂਕਿ ਇਹ ਸਿਗਨੀਫੀਕੈਂਟ ਮਾਈਲਸਟੋਨ ਹੈ, ਹਿਸਟੋਰਿਕ ਮੋਮੈਂਟ ਹੈ। ਤੇ ਤੁਸੀਂ ਇਹ ਦੇਖੋ ਕਿ ਇਹ ਜਿਹੜੀ ਕਨਵੈਨਸ਼ਨ ਹੈ ਨਾ, ਇਹ ਡੈਮੋਕ੍ਰੈਟਿਕ ਪਾਰਟਿਸਿਪੇਸ਼ਨ ਦਾ ਇੱਕ ਐਗਜ਼ਾਮਪਲ ਹੈ। ਲੋਕਤੰਤਰ ਕੀ ਹੁੰਦਾ, ਉਹਦਾ ਇੱਕ ਐਗਜ਼ਾਮਪਲ ਹੈ। ਕਿਵੇਂ ਆਪਦੇ ਵਰਕਰਸ ਨੂੰ, ਆਪਦੇ ਲੀਡਰਾਂ ਨੂੰ ਰਿਸਪੈਕਟ, ਰਿਗਾਰਡ ਤੇ ਉਹਨਾਂ ਦੀ ਮੁਸ਼ਕਲਾਂ, ਉਹਨਾਂ ਦੇ ਓਪੀਨੀਅਨਸ, ਸਾਰਾ ਕੁਝ ਸੁਣਿਆ ਜਾਊਗਾ, ਇੱਕ ਪਲਾਨ ਆਫ ਐਕਸ਼ਨ ਤਿਆਰ ਹੋਊਗਾ ਤੇ ਉਹ plan of action Congress party ਨੂੰ 13-0 ਸੀਟਾਂ ਦਵਾਊਗਾ, 0 ਸਾਰਿਆਂ ਨੂੰ ਕਰੂਗਾ, 13 congress ਨੂੰ ਦਊਗਾ। ਤੇ ਦੂਜੀ ਗੱਲ ਇਹ ਹੈ ਕਿ ਐਨਡੀਏ ਦੇ ਵਿੱਚ ਵਰਕਰਸ ਨਾਲ ਮੀਟਿੰਗ ਨਹੀਂ ਹੁੰਦੀ, ਉਹਨਾਂ ਨੂੰ ਫੈਸਲੇ ਸੁਣਾਏ ਜਾਂਦੇ ਆ। ਇੰਡੀਆ ਦੇ ਵਿੱਚ 28 ਪਾਰਟੀਆਂ ਫੈਸਲਾ ਲੈਂਦੀਆਂ ਮਿਲ ਕੇ, ਐਨਡੀਏ ਦੇ ਵਿੱਚ 2.5 ਲੋਕ ਮਿਲ ਕੇ ਫੈਸਲਾ ਲੈਂਦੇ ਆ। ਤਾਂ ਹੀ ਕਰਕੇ ਉਹਨਾਂ ਨੂੰ ਇੰਨੀਆਂ ਪਾਰਟੀਆਂ ਛੱਡ ਗਈਆਂ, ਇੰਨੇ ਲੀਡਰ ਛੱਡ ਗਏ। ਜਿੱਥੋਂ ਤੱਕ ਸਾਡਾ ਆਬਜੈਕਟਿਵ ਹੈ, ਦੇਸ਼ ਨੂੰ ਬਚਾਉਣਾ, ਦੇਸ਼ ਦੇ ਲੋਕਤੰਤਰ ਨੂੰ ਬਚਾਉਣਾ ਤੇ ਕਿਸਾਨਾਂ ਦੇ ਨਾਲ ਖੜਨਾ, ਇਹ ਤਿੰਨਾਂ ਦੇ ਖਿਲਾਫ ਭਾਰਤੀ ਜਨਤਾ ਪਾਰਟੀ ਚੱਲ ਰਹੀ ਹੈ। ਤੇ ਉਦਾਹਰਨ ਆਪਾਂ ਸੁਪਰੀਮ ਕੋਰਟ 'ਚ ਵੀ ਦੇਖ ਲਿਆ, Supreme Court had to say ਕਿ ਲੋਕਤੰਤਰ ਦਾ ਕਤਲ ਹੋਇਆ ਚੰਡੀਗੜ੍ਹ ਮੇਅਰ ਪੂਲ 'ਚ। ਕਿਸਾਨਾਂ ਨਾਲ ਕੀ ਹੋਇਆ, ਸਭ ਨੇ ਦੇਖ ਹੀ ਲਿਆ ਆਲਰੇਡੀ, ਰਾਈਟ? ਤੇ ਉਹ ਤੋਂ ਬਾਅਦ ਜਿਹੜਾ ਸਾਡਾ ਸੰਵਿਧਾਨ ਆ, ਹੁਣ ਪੀਸਫੁਲ ਪ੍ਰੋਟੈਸਟ ਕਰਨਾ is a fundamental right, right? Bharatiya Janata Party ਇੰਨੀ ਕੁ ਘਬਰਾਈ ਹੋਈ ਹੈ, ਬੁਖਲਾਈ ਹੋਈ ਹੈ ਇੰਡੀਆ ਬਲਾਕ ਤੋਂ ਕਿ ਸਾਡੇ 2/3 ਐਮਪੀਜ਼ ਵਰ ਟਾਰਗੇਟਡ ਜਦੋਂ ਸਸਪੈਂਸ਼ਨ ਹੋਈ 150 ਐਮਪੀਜ਼ ਦੀ, 2/3, 50% ਰਾਜ ਸਭਾ 'ਚ ਟਾਰਗੇਟ ਹੋਏ, 33% ਲੋਕ ਸਭਾ 'ਚ ਟਾਰਗੇਟ ਹੋਏ। ਇਹ ਡਰ ਹੈ, ਇਹ ਭੈ ਹੈ ਤੇ ਇਹ ਦਬਾਅ ਤੇ ਦਬਦਬਾ ਇਹਨਾਂ ਦੇ ਦਿਲੋਂ ਦਿਮਾਗ ਤੇ ਬਣਿਆ ਰਹਿਣਾ ਚਾਹੀਦਾ ਇੰਡੀਆ ਬਲਾਕ ਦਾ, ਕਿਉਂਕਿ ਇੰਡੀਆ ਬਲਾਕ ਦੇਸ਼ 'ਚ ਕਲੀਨ ਸਵੀਪ ਕਰੂਗਾ। bjp और ब्रिटिश एक समान, congress बंद करने जा रही है नफरत की दुकान।
ਤਾਂ 11 ਨੂੰ ਜੀ congress ਅਧਿਅਕਸ਼ ਜੇ Mallikarjun Kharge ਸਮਰਾਲਾ ਪਹੁੰਚ ਰਹੇ ਨੇ, 2024 ਦੇ ਇਲੈਕਸ਼ਨਸ ਦੇ ਲਈ ਹੁੰਕਾਰ ਭਰਨਗੇ। ਲੇਕਿਨ ਸਭ ਤੋਂ ਵੱਡੀ ਗੱਲ ਹੈ, ਇੰਡੀਆ ਅਲਾਇੰਸ ਨੂੰ ਲੈ ਕੇ ਕਿਹਾ ਗਿਆ ਕਿ ਪੰਜਾਬ ਦੇ ਵਿਚਕਾਰ ਇੰਡੀਆ ਅਲਾਇੰਸ ਨਹੀਂ ਦੇਖਣ ਨੂੰ ਮਿਲੇਗਾ, ਸਮੀਕਰਨ ਨਹੀਂ ਨਜ਼ਰ ਆਉਣਗੇ। ਲੇਕਿਨ ਸਭ ਤੋਂ ਵੱਡੀ ਗੱਲ ਹੈ, ਜਿਨ੍ਹਾਂ ਰਾਜਾਂ ਦੇ ਵਿਚਕਾਰ ਲੱਗਦਾ congress ਥੋੜੀ ਪਿੱਛੇ ਹੈ, ਉੱਥੇ ਇੰਡੀਆ ਅਲਾਇੰਸ ਜ਼ਰੂਰ ਨਜ਼ਰ ਆਏਗਾ। ਸਭ ਤੋਂ ਵੱਡੀ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ। ਕੈਮਰਾਮੈਨ ਨਰਿੰਦਰ ਸੋਨੀ ਦੇ ਨਾਲ ਨੀਰੂ ਬਿਜਲਵਾਨ, Dainik Savera TV.